ਸਾਨੂੰ ਸਾਰਿਆਂ ਨੂੰ ਪਿਛਲੇ 30-40 ਸਾਲਾਂ ਤੋਂ ਹਸਾਉਣ ਵਾਲਾ ਜਿਹੜਾ ਕਿਰਦਾਰ ਹੈ ਸਾਨੂੰ ਸਾਰਿਆਂ ਨੂੰ ਰਵਾਗੇ ਰੁਕਸਤ ਹੋ ਗਿਆ ਤੋਂ 90s ਦੇ ਵਿੱਚ ਨਾ ਛਣਕਾਟੇ ਉਹਨਾਂ ਦੇ ਆਂਦੇ ਸੀ ਆਡੀਓ ਆਂਦੀ ਹੁੰਦੀ ਸੀ ਆਪਾਂ ਸਾਰੇ ਵੇਟ ਕਰਦੇ ਸੀ ਵੀ ਛਣਕਾਟਾ 90 ਆਊਗਾ 91 ਆਊਗਾ ਕੱਲੇ ਆਵਾਜ਼ ਰਾਹੀਂ ਹਸਾ ਦਿੰਦੇ ਸੀ ਸਾਨੂੰ ਪੋਲੀਟੀਕਲ ਸਟਾਈਲ ਵੀ ਕਰਦੇ ਸੀ ਇੱਕ ਦੋ ਵਾਰ ਉਹਨਾਂ ਨੂੰ ਸ਼ਾਇਦ ਭੁਗਤਣਾ ਵੀ ਪਿਆ ਸੀ ਉਹਦੇ ਕਰਕੇ ਲੈਟਿਲ ਨੇ ਕਾਲਾ ਕੋਟ ਐ ਵੀ ਨਹੀਂ ਪਾਇਆ ਗੰਦੀ ਉਲਾਦ ਨਾ ਮਜਾ ਨਾ ਸੁਆਦ ਚੰਡੀਗੜ੍ਹ ਟੈਜੂ ਪਿੰਡ ਵਰਗਾ ਤਾਂ ਰਹਿ ਜੂ ਉਹ ਉਹਨਾਂ ਦੀ ਜ ਉਹਨਾਂ ਦੀ ਦਿਮਾਗ ਦੀ ਉਪਜ ਨੇ ਉਹ ਚੀਜ਼ਾਂ ਮੌਕੇ ਤੇ ਯੂ ਇੰਨੇ ਗਿਫਟਡ ਸੀਗੇ ਜਾਂ ਇੰਨੀ ਕ ਮਿਹਨਤ ਉਹ ਕਰ ਚੁੱਕੇ ਸੀ ਪਿਛਲੇ 30 ਸਾਲਾਂ ਦੀ ਕਿ ਮੌਕੇ ਤੇ ਸਕ੍ਰਿਪਟ ਚੇਂਜ ਕਰ ਦਿੰਦੇ ਸੀ ਕਪਿਲ ਸ਼ਰਮਾ ਸ਼ੂ ਦੇ ਵਿੱਚ ਜਦੋਂ ਪੰਜਾਬੀ ਬੋਲ ਰਹੇ ਹੁੰਦੇ ਆ ਤੇ ਅਰਚਨਾ ਪੂਰਨ ਸਿੰਘ ਕਹਿੰਦੇ ਆ ਮੜਾ ਜਾ ਵੀ ਹਿੰਦੀ ਬੋਲੋ ਤਾਂ ਕਪਿਲ ਕਹਿੰਦਾ ਵੀ ਹਿੰਦੀ ਸ਼ੋਅ ਹੈ ਤੇ ਉਹ ਕਹਿੰਦੇ ਆ ਜਿਹੜੇ ਪਰਸੋ ਗੋਰੇ ਆ ਕੇ ਗਏ ਸੀ ਉਹ ਉਹ ਇੱਥੇ ਹਿੰਦੀ ਬੋਲਦੇ ਪਏ ਸੀ ਮਤਲਬ ਉੱਥੇ ਵੀ ਜਾ ਕੇ ਉਹਨਾਂ ਨੇ ਕਿੱਥੇ ਕਿੱਥੇ ਦੱਸਤਾ ਵੀ ਹਾਂ ਵੀ ਅਸੀਂ ਪੰਜਾਬੀ ਆ ਸਾਡੀ ਭਾਸ਼ਾ ਪੰਜਾਬੀ ਆ ਤੇ ਇਹ ਲੋਕਾਂ ਤੱਕ ਚਲੀ ਜਾਂਦੀ ਆ ਲੋਕੀ ਸਮਝ ਜਾਂਦੇ ਜਸਵੰਤ ਜੀ ਮੇਰੇ ਨਾਲ ਮੌਜੂਦ ਹੈ ਇੱਕੋ ਹੀ ਸ਼ਹਿਰ ਤੋਂ ਦੋ ਕਲਾਕਾਰ ਜ਼ਰੂਰ ਮੁਹਾਲੀ ਸ਼ਿਫਟ ਹੋ ਗਏ ਪਰ ਸ਼ੁਰੂਆਤ ਉਹ ਵੀ ਲੁਧਿਆਣਾ ਤੋਂ ਤੁਸੀਂ ਵੀ ਲੁਧਿਆਣਾ ਤੋਂ ਇੱਥੇ ਤੱਕ ਕਿ ਮੈਂ ਕਹਿੰਦਾ ਵੀ ਪੁਰਾਣਾ ਵੀ ਸੰਬੰਧ ਰਿਹਾ ਸ਼ਾਇਦ ਜਿਹੜੇ ਸ਼ੋਅ ਤੋਂ ਤੁਸੀਂ ਸ਼ੁਰੂ ਕੀਤਾ ਸ਼ਾਇਦ ਜਿਹੜੇ ਸ਼ੋਅ ਤੋਂ ਕਪਿਲ ਸ਼ਰਨੇ ਸ਼ੁਰੂ ਕੀਤਾ ਉਸੇ ਸ਼ੋਅ ਦੇ ਵਿੱਚ ਜੱਜ ਸੀ ਜੀ ਜੱਜ ਸੀ ਇਹ ਮੈਂ ਤੁਹਾਨੂੰ ਦੱਸਦਾ ਕਿ ਉਦੋਂ ਉਹਨਾਂ ਦੇ ਨਾਲ ਇਦਾਂ ਸਗਾ ਨਾ ਸਾਡੀ ਕਾਲਜਾਂ ਚੋਂ ਨਿਕਲੇ ਸੀਗੇ ਜਦੋਂ ਕਲਾਕਾਰ ਸਾਨੂੰ ਜੱਜ ਕਰਨ ਆਉਂਦੇ ਸੀ ਸਾਨੂੰ ਇਹ ਨਹੀਂ ਸਮਝ ਆਉਂਦੀ ਇਹਨਾਂ ਨੇ ਫੋਟੋ ਕਰਾਈਏ ਕਿ ਇਹਨਾਂ ਨੇ ਮੋਰੇ ਪਰਫਾਰਮ ਕਰੀਏ ਕਿਉਂਕਿ ਅਸੀਂ ਫੈਨ ਹੁੰਦੇ ਸੀ ਇਹਨਾਂ ਦੇ ਇੱਕਦਮ ਮੋਰੇ ਆ ਕੇ ਬਹਿ ਗਏ ਤੇ ਘੁੱਗੀ ਭਾਜੀ ਘਟ ਹੱਸਦੇ ਸੀਗੇ ਕਿਉਂਕਿ ਉਹ ਸਖਤ ਜੱਜ ਸੀਗੇ ਤੇ ਸਾਡਾ ਅਸੀਂ ਪਸੀਨੇ ਛੱਡਦੇ ਰਹਿੰਦੇ ਸੀ ਸਾਡੇ ਬਟ ਜਦ ਦਿਨ ਭੱਲਾ ਜੀ ਆਏ ਉਹ ਮਾਹੌਲ ਖੁਸ਼ ਨੁਮਾ ਹੋ ਗਿਆ ਇਹ ਹਰ ਕਿਤੇ ਗੱਲ ਤੇ ਹੱਸਣਾ ਇਹ ਨਹੀਂ ਮੇਰੀ ਸਾਰਿਆਂ ਦੀ ਗੱਲਾਂ ਤੇ ਹੱਸਣ ਛੋਟ ਛੋਟੀਆਂ ਗੱਲਾਂ ਤੇ ਤੋਂ ਉਹਨਾਂ ਬੜਾ ਹੌਸਲਾ ਵਧਿਆ ਤੇ ਮੈਨੂੰ ਯਾਦ ਹੈ ਉਹ ਕਿਤੇ ਨਾ ਕਿਤੇ ਇੱਕ ਛੋਟਾ ਜਿਹਾ ਹੌਸਲਾ ਉਸਤਾਦ ਦਾ ਥਾਪੜਾ ਤੁਹਾਨੂੰ ਬਹੁਤ ਵੱਡੀਆਂ ਮੱਲਾ ਮਰਵਾ ਦਿੰਦਾ ਜੇ ਮੈਂ ਉਹ ਸ਼ੋ ਜਿੱਤਿਆ ਸੀ ਤਾਂ ਕਿਤੇ ਨਾ ਕਿਤੇ ਭੱਲਾ ਜੀ ਦਾ ਕੌਨਫੀਡੈਂਸ ਇਹ ਮੈਨੂੰ ਵਾਪਸ ਨਹੀਂ ਮਿਲੇ ਕਹਿੰਦੇ ਬਹੁਤ ਵਧੀਆ ਇਹਨਾਂ ਨੇ ਗੱਲ ਕਹੀ ਕਹਿੰ ਜੇ ਤੂੰ ਕਰਦਾ ਤੇ ਉਹ ਗੱਲ ਮੇ ਪੱਲੇ ਬੰਨੀ ਤੇ ਉਹ ਨਾਲ ਮੈਂ ਪਰਫਾਰਮ ਕੀਤਾ ਉਸ ਤੋਂ ਬਾਅਦ ਦੇਖੋ ਸਾਡੀ ਫਿਲਮ ਸੀ ਮੈਂ ਪਹਿਲੀ ਮੇਰੀ ਫੈਲੀ ਮੈਨ ਮੌਕਾ ਮਿਲਿਆ ਭੱਲਾ ਜੀ ਨਾਲ ਕੰਮ ਕਰਨ ਦਾ ਸਾਡੀ ਇਕੱਠਿਆਂ ਦੀ ਮਹੀਨਾ ਵਿਆਹ 70 ਕਿਲੋਮੀਟਰ ਹਾਂ ਮੈਂ ਉਦੋਂ ਮੈਂ ਭੱਲਾ ਜੀ ਨਾਲ 25 ਦਿਨ ਸਾਡੀ ਸ਼ੂਟਿੰਗ ਚੱਲੀ ਫਗਵਾੜੇ ਜਲੰਧਰ ਅਸੀਂ ਇਕੱਠੇ ਰਹੇ ਸੀਗੇ ਸੋ ਬੜੀਆਂ ਯਾਦਾਂ ਜੀ ਇਹਨਾਂ ਦੀਆਂ ਤੇ ਮੈਨੂੰ ਲੱਗਦਾ ਕਿ ਇਦਾਂ ਦੇ ਕਲਾਕਾਰ ਜਿਹੜੇ ਆ ਨਾ ਤੇ ਉਹ बार-बार ਧਰਤੀ ਦੇ ਆਣੇ ਚਾਹੀਦੇ ਆ ਇਹ ਨਹੀਂ ਹੈ ਕਿ ਯੁੱਗ ਤਾਂ ਇੱਕ ਸਮਾਪਤ ਹੋ ਗਿਆ ਬਟ ਉਹਨਾਂ ਦਾ ਜਿਹੜਾ ਕੰਮ ਕੀਤਾ ਹੋਇਆ ਉਹਦੇ ਚੋਂ ਬੜੇ ਕਲਾਕਾਰ ਨਿਕਲਣਗੇ ਪੰਜਾਬ ਦੀ ਧ ਕਿਉਂ ਜਦੋਂ ਚਲਾ ਜਾਂਦਾ ਬੰਦਾ ਉਦੋਂ ਯਾਦ ਕਰਦੀ ਏ ਜ਼ਿਆਦਾ ਉਦੋਂ ਯਾਦ ਕਰਦੀ ਆ ਤੇ ਆਪਾਂ ਕਈ ਵਾਰ ਘਟ ਜਿੰਦੇ ਜੀ ਬੰਦੇ ਨੂੰ ਘਟ ਯਾਦ ਕਰਦੇ ਆ ਤੇ ਚਲੋ ਇਹ ਦੁਨੀਆਦਾਰੀ ਆ ਬਟ ਜੇ ਹੁਣ ਵੀ ਕੋਈ ਸਬਕ ਲੈ ਲਵੇ ਚੰਗਾ ਕੰਮ ਕਰਨ ਦਾ ਤਾਂ ਬਹੁਤ ਵੱਡੀ ਗੱਲ ਐ ਇੱਕ ਐਵੀ ਗੱਲ ਆ ਵੀ ਜੇ ਕਿਸੇ ਨੂੰ ਦੱਸਿਆ ਵੀ ਐਂਟਰਟੇਨਮੈਂਟ ਦੇ ਨਾਲ ਨਾਲ ਕੁਰੀਤیاں ਸਮਾਜ ਦੇ ਵਿੱਚ ਕੀ ਚੱਲ ਰਿਆਂ ਪੋਲਿਟਿਕਸ ਦੇ ਵਿੱਚ ਕੀ ਚੱਲ ਰਿਆਂ ਜੇ ਉਹ ਕਿਸੇ ਨੂੰ ਦੱਸਣਾ ਤੇ ਉਹ ਜਸਪਾਲ ਭੱਟੀ ਐ ਜਸਵਿੰਦਰ ਭੱਲੇ ਨੇ ਦੱਸਿਆ ਹੋਰ ਨੋ ਡਾਊਟ ਬਿਲਕੁਲ ਦੇਖੋ ਛੋਟੇ ਛੋੜੇ ਹੁੰਦੇ ਸਗੇ ਸਾਨੂੰ ਤਾਂ ਵਿਅੰਗ ਦੀ ਸਮਝ ਵੀ ਨਹੀਂ ਸੀ ਦੂਦਰਸ਼ਨ ਤੇ ਭੱਟੀ ਸਾਹਿਬ ਰੌਣਕ ਮੇਲੇ ਚਾਚਾ ਰੌਣਕੀ ਰਾਮ ਤੇ ਦਰੋ ਛਣਕਾਟੇ ਚ ਭੱਲਾ ਜੀ ਇਹ ਤਿੰਨ ਬੰਦੇ ਹੁੰਦੇ ਸੀ ਪੱਗਾਂ ਵਾਲੇ ਤੇ ਜਿਹੜੇ ਸਮਾਜਿਕ ਕੁਰਤੀਆਂ ਤੇ ਵਿਅੰਗ ਕਰਦੇ ਸੀ ਜਿਹਦੀ ਅੱਜ ਬਹੁਤ ਲੋੜ ਹੈ ਤੋਂ ਬਾਹ ਹੌਲੀ ਹੌਲੀ ਸਮਝ ਆਈ ਕਿ ਹਾਂ ਯਾਰ ਕਿ ਇਹ ਬੰਦਾ ਨਾ ਲਗਾਤਾਰ ਤਾਂ ਹੀ ਕਰੇਗਾ ਜੇ ਤੁਹਾਡੇ ਅੰਦਰ ਉਹ ਸੋਚ ਹੈ ਸੋਚ ਹਣੀ ਪਹਿਲਾਂ ਸੋਚ ਬਣਾਓ ਤਾਂ ਤੁਹਾਡੀ ਕਲਾ ਜੋ ਚੀਜ਼ ਆਏਗੀ ਇਹਨਾਂ ਦੀ ਸੋਚ ਸੀ ਪੜ੍ਹੇ ਲਿਖੇ ਬੰਦੇ ਸੀਗੇ ਸਮਾਜ ਦੇ ਚਿੰਤਕ ਸੀਗੇ ਚਾਹਦੇ ਸੀ ਕਿ ਚੰਗੀ ਚੀਜ਼ਾਂ ਲੋਕਾਂ ਤੱਕ ਜਾਣ ਪੰਜਾਬ ਪਰ ਫੁੱਲੇਤ ਹੋਵੇ ਪੰਜਾਬ ਜਿਹੜਾ ਖੁਸ਼ਹਾਲ ਹੈ ਉਹ ਕਿਸੇ ਵਜ੍ਹਾ ਨਾਲ ਹੈ ਤੋਂ ਇਦਾਂ ਦੇ ਕਲਾਕਾਰਾਂ ਨਾਲ ਹੈ ਤੇ ਵੀ ਇਹ ਵੀ ਸੁਣਿਆ ਸੀ ਅਸੀਂ ਅਸੀਂ ਗੱਲਾਂ ਕਰਦੇ ਸੀ ਵੀ ਹੁਣ ਛਟਕਾਟਾ ਜਿਹੜਾ ਹੈ ਉਹ ਸਿਨੇਮਾ ਤੇ ਆਏਗਾ ਪਰ ਉਹ ਗੱਲ ਹੈ ਉਹ ਸੁਪਨਾ ਸੁਪਨਾ ਹੀ ਰਹਿ ਗਿਆ ਨਹੀਂ ਤੁਸੀਂ ਇਹ ਦੇਖੋ ਨਾ ਮੈਂ ਕਈ ਵਾਰੀ ਰਿਵਿਊ ਦੇਖਦਾ ਆ ਤੇ ਉਹ ਕਈ ਵਾਰੀ ਫਿਲਮ ਚੰਗੀ ਨਹੀਂ ਬਣਦੀ ਜਦੋਂ ਤੇ ਲੋਕੀ ਇਹ ਕਹਿ ਦਿੰਦੇ ਆ ਕਹਿੰਦੇ ਇਹਨੇ ਚੰਗਾ ਤਾਂ ਛਣਕਾਟਾ ਸੁਣ ਲੈਂਦੇ ਸੋ ਕਰੋੜਾਂ ਦੀਆਂ ਫਿਲਮਾਂ ਦਾ ਕੰਪੈਰੀਸ਼ਨ ਛਣਕਾਟੇ ਨਾਲ ਹੁੰਦਾ ਕਿ YouTube ਤੇ ਕਮੈਂਟ ਵੀ ਕਰ ਦਿੰਦੇ ਆ ਜਾਂ ਕਈ ਵਾਰੀ ਰਿਵਿਊ ਕੋਈ ਕਹਿੰਦਾ ਨਾ ਰਿਵਿਊ ਆ ਫਿਲਮ ਦਾ ਰਿਵਿਊ ਦੱਸੋ ਕਹਿੰਦੇ ਇਹਦੇ ਨਾਲੋਂ ਤਾਂ ਘੰਟਾ ਛਣਕਾਟਾ ਸੁਣ ਲੈਂਦੇ ਦੇਖੋ ਇਹ ਕਿੱਡੀ ਵੱਡੀ ਗੱਲ ਹੈ ਉਹਨਾਂ ਨੇ ਇੱਕ ਮਾਰਕ ਬਣਾਇਆ ਬ੍ਰਾਂਡ ਬਣਾਇਆ ਆਪਣੇ ਆਪ ਨੂੰ ਸੋ ਤਾਂ ਹੀ ਹੁੰਦਾ ਭਾਈ ਜੋ ਕੰਮ ਉਦਾਂ ਦਾ ਹੋਵੇ ਨੀਂਦ ਉਦਾਂ ਦੀ ਹੋਵੇ ਸੋਚ ਉਦਾਂ ਦੀ ਹੋਵੇ ਉਹਨਾਂ ਦੀ ਬਹੁਤ ਕਹਾਣਾਂ ਆ ਯੂਥ ਫੈਸਟੀਵਲ ਦੀਆਂ ਸਟੇਜਾਂ ਤੋਂ ਉੱਠ ਕੇ ਆਏ ਕਿੰਨਾ ਸਟਰਗਲ ਕੀਤਾ ਤੇ ਨਾਲ-ਨਾਲ ਪੜਾਇਆ ਵੀ ਲੈਕਚਰਰ ਵੀ ਸੀਗੇ ਤੇ ਨਾਲ-ਨਾਲ ਕੰਮ ਵੀ ਕੀਤਾ ਸੋਚੋ ਕਿੰ ਇਹ ਵੀ ਗੱਲ ਆ ਵੀ ਕਹਿੰਦੇ ਜਦੋਂ ਪੀਏਯੂ ਦੇ ਵਿੱਚ ਵੀ ਜਦੋਂ ਹੁੰਦੀ ਹੈ ਨਾ ਜਿਵੇਂ ਫਰੈਸ਼ਰ ਹੁੰਦੀ ਹੈ ਫੇਰਵਲ ਹੁੰਦੀ ਹੈ ਫੇਰਵਲ ਵਾਲੇ ਦਿਨ ਵੀ ਕਹਿੰਦੇ ਉਹਨਾਂ ਨੇ ਕੋਈ ਆਪਣਾ ਪ੍ਰੋਫੈਸਰ ਨਹੀਂ ਛੱਡਿਆ ਸੀ ਕੁਝ ਨਹੀਂ ਛੱਡਿਆ ਸੀ ਸਾਰਿਆਂ ਦੀ ਨਕਲਾਂ ਲਾਈਆਂ ਸੀ ਤੇ ਉੱਥੇ ਵੀ ਤੰਜ ਕਸਦਾ ਮੈਨੂੰ ਮੇਰੀ ਮਮਿਕਰੀ ਨੂੰ ਉਹ ਐਪਰੀਸ਼ੀਏਟ ਕਰਦੇ ਇਹ ਵੀ ਮੈਨੂੰ ਜੋ ਮੈਂ ਕਾਲਜ ਪੜ੍ਹਦਾ ਸੀ ਸੀਡਿਜ਼ ਵੀ ਮੈਨੂੰ ਬੁਲਾਇਆ ਸੀ ਇਹਨਾਂ ਨੇ ਤੇ ਮੈਨੂੰ ਸਟੂਡੀਓ ਦਾ ਐਕਸਪੀਰੀਅੰਸ ਇਹਨਾਂ ਨੇ ਦਵਾਇਆ ਸੀ ਇਸ ਆਵਾਜ਼ਾਂ ਕਿਦਾਂ ਹੁੰਦੀਆਂ ਮੈਂ ਕਾਲਜ ਗਿਆ ਤੇ ਮੈਨੂੰ ਪੈਸੇ ਦਿੰਦੇ ਪਏ ਸੀ ਮੈਂ ਕਿਹਾ ਸਰ ਪੈਸੇ ਨਹੀਂ ਆਸ਼ੀਰਵਾਦ ਦਿ ਕਿ ਤੇ ਇਹਨਾਂ ਨੇ ਰਿਕਾਰਡਿੰਗ ਕਰਨੀ ਸੀ ਆਪਣੀ ਸੀਡੀ ਦੇ ਉਚ ਆਵਾਜ਼ਾਂ ਚਾਹੀਦੀਆਂ ਸੀ ਕੁਝ ਕਲਾਕਾਰਾਂ ਦੀ ਉਹ ਮੈਂ ਕੀਤੀਆਂ ਸੀ ਤੇ ਮੈਨੂੰ ਪੈਸੇ ਦੇ ਰਹੀ ਮੈਂ ਕਹਾ ਮੈਲੇ ਇਹੀ ਵੱਡੀ ਗੱਲ ਤੁਸੀਂ ਮੈਨੂੰ ਬੁਲਾਇਆ ਤੁਸੀਂ ਮੈਨੂੰ ਅਸ਼ੀਰਵਾਦ ਦਿਓ ਮੈਨੂੰ ਇਹ ਚਾਹੀਦਾ ਜਸਵੰਤ ਜੀ ਮੈਂ ਅੰਤੇ ਚਾਹੀ ਪੁੱਛਣਾ ਚਾਹਾਂਗਾ ਵੀ ਲੱਗਦਾ ਵੀ ਹਾਂ ਉਹਨਾਂ ਨੇ ਸਿਰਫ ਇਹ ਨਹੀਂ ਆ ਵੀ ਉਹ ਆਪ ਜਿਹੜੇ ਆ ਉਹ ਉਹਨਾਂ ਨੂੰ ਲੋਕ ਜਾਣਦੇ ਉਹਨਾਂ ਨੇ ਕਈ ਯੰਗਸ਼ਟਰਸ ਬਣਾਏ ਵੀ ਆ ਕਈਆਂ ਨੂੰ ਖੜੇ ਵੀ ਕੀਤਾ ਦਿਲਜੀਤ ਦੇ ਗਿੱਪੀ ਦੀ ਮੈਂ ਸ਼ੁਰੂਆਤ ਤੋਂ ਗੱਲ ਕਰ ਰਿਹਾ ਵੀ ਅੱਜ ਜੇ ਸ਼ੁਰੂਆਤ ਦੀਆਂ ਫਿਲਮਾਂ ਉਹਨਾਂ ਦੀ ਦੇਖ ਲਓ ਜਿਨ੍ਹਾਂ ਤੋਂ ਉਹਨਾਂ ਦਾ ਨਾਮ ਬਣਿਆ ਉਹਦੇ ਜੇ ਮੇਨ ਕਰੈਕਟਰ ਆ ਉਹ ਦੋਵੇਂ ਨਹੀਂ ਹੈਗੇ ਉਹਦੇ ਮੇਨ ਕਰੈਕਟਰ ਇਹ ਨੇ ਬਾਬਾ ਬੋਰਡ ਨੇ ਜੀ ਉਹੀ ਗੱਲ ਹੈ ਕਿ ਕਲਾਕਾਰ ਦੇਖੋ ਜਸਮਾਨੀ ਤੌਰ ਤੇ ਨਹੀਂ ਦੇਖਿਆ ਜਾਂਦਾ ਕਈ ਵਾਰੀ ਬਹੁਤ ਛੋਟੇ ਹਮ ਤੁਸੀਂ ਬਹੁਤ ਵੱਡੇ ਕੰਮ ਕਰ ਜਾਂਦੇ ਹੋ ਸ਼ਿਵ ਕੁਮਾਰ ਬਟਾਲਵੀ ਹੈ ਨਾ ਆਪਣਾ ਸਿੱਧੂ ਮੂਸੇ ਵਾਲਾ ਤੇ ਇਹਨਾਂ ਨੇ ਬਹੁਤ ਵੱਡੇ ਕੰਮ ਕੀਤੇ ਛੋਟੀ ਉਮਰ 'ਚ ਇੰਨੀ ਸ਼ੋਹਰਤ ਭੱਲਾ ਜੀ ਦੀ ਉਮਰ ਜਾਣਦੇ ਨਹੀਂ ਸੀ ਬਟ ਉਹਨਾਂ ਨੇ ਇੱਕ ਜਨਮ ਜਮਲਾ ਦਾ ਚਾਰ ਪੰਜ ਕੰਮ ਕਰਤੇ ਹੋਏ ਆ ਜਿਨ੍ਹਾਂ ਤੇ ਰਿਸਰਚ ਹੋਏਗੀ ਵੀ ਇਹ ਬੰਦਾ ਕਿਦਾਂ ਇੱਕ ਇੱਕ ਲੈਕਚਰਰ ਦੀ ਡਿਊਟੀ ਨਿਭਾਉਂਦੇ ਹੋਏ ਕਿਵੇਂ ਇੱਕ ਛਣਕਾਟੇ ਨੂੰ ਬ੍ਰਾਂਡ ਬਣਾਣਾ ਉਸ ਜ਼ਮਾਨੇ ਦੇ ਸਭ ਤੋਂ ਹਾਈਬ੍ਰਿਡ ਕੋਮੀਡੀਅਨ ਸੀ ਫਿਰ ਜਦੋਂ ਉਹਨਾਂ ਦੀ ਰਿਟਾਇਰਮੈਂਟ ਆਈ ਉਹਨਾਂ ਨੇ ਸੋਚਿਆ ਇੱਕ ਸਬਰ ਦਾ ਵੀ ਮਿਲਦਾ ਲੋਕ ਅੱਜਕੱਲ ਸਬਰ ਨਹੀਂ ਹੈਗਾ ਲੋਕਾਂ 'ਚ ਇਹਨਾਂ ਨੂੰ ਦੇਖਣੋਂ ਇਹ ਮਿਲਦਾ ਇਹਨਾਂ ਨੇ ਬਿਲਕੁਲ ਆ ਆਰਾਮ ਦਾ ਜ਼ਿੰਦਗੀ ਬਿਤਾ ਰਹੀ ਫਿਲਮਾਂ ਉਦੋਂ ਸ਼ਾਇਆ ਜਦੋਂ ਇਹਨੇ ਰਿਟ ਇਹਦਾ ਮਤਲਬ ਤੁਹਾਡਾ ਡਿਊ ਬਾਕੀ ਹੁੰਦਾ ਪਰਮਾਤਮਾ ਦਾ ਇਹਨਾਂ ਤੋਂ ਇਹ ਸਿੱਖਣ ਨੂੰ ਮਿਲਦਾ ਵੀ ਕਦੇ ਐਵੇਂ ਹੋਛੇ ਪੰਜ ਤੁਸੀਂ ਦੌੜ ਚ ਨਾ ਜਾਓ ਚੂਹਾ ਦੌੜ ਕਲਾਕਾਰ ਨੂੰ ਠਰਮਾ ਰੱਖਣਾ ਚਾਹੀਦਾ ਆਪਣੀ ਵਿਦਿਆ ਤੇ ਆਪਣੀ ਸਕਿਲਸ ਤੇ ਕੰਮ ਕਰਨਾ ਚਾਹੀਦਾ ਰਿਸਰਚ ਹੋਏਗੀ ਮਤਲਬ ਪੀ ਐਚ ਡੀ ਇਹਨਾਂ ਤੇ ਹੋਇਆ ਕਰੇਗੀ ਬਿਲਕੁਲ ਜਿਹੜੇ ਕਲਾਕਾਰ ਚਲੇ ਜਾਂਦੇ ਜੀ ਇਹ ਜਿਹੜੇ ਛਣਕਾਟਾ ਵਰਡ ਬਣਿਆ ਆ ਆਣ ਵਾਲੇ ਟਾਈਮਾਂ ਚ ਜਿਹੜੇ ਕਲਾਕਾਰ ਸਾਡੇ ਪੰਜਾਬ ਦੀ ਪੱਗ ਨੇ ਦਸਤਾਰ ਨੇ ਸਾਡੇ ਪੰਜਾਬ ਦੀ ਤੇ ਜਿਨ੍ਹਾਂ ਨੇ ਚੰਗਾ ਕੰਮ ਕੀਤਾ ਆ ਜਿਨ੍ਹਾਂ ਨੇ ਵਿਅੰਗ ਕੀਤਾ ਆ ਵਿਅੰਗ ਜਦੋਂ ਜਦੋਂ ਚ ਪੜਾਇਆ ਜਾਏਗਾ ਕਾਲਜਾਂ ਸਕੂਲਾਂਾਂ ਚ ਮੈਨੂੰ ਲੱਗਦਾ ਇਹਦੀ ਇਹਦੀ ਸਟੱਡੀ ਹੋਣੀ ਚਾਹੀਦੀ ਆ ਵੀ ਸਟਾਇਰ ਕਿਦਾਂ ਕਰਨਾ ਸਿੰਗਰਾਂ ਨੇ ਕਲਾਕਾਰਾਂ ਨੇ ਫਿਲਮਕਾਰਾਂ ਨੇ ਤੋਂ ਉਹ ਤੋਂ ਭੱਲਾ ਜੀ ਦਾ ਵੀ ਇੱਕ ਚੈਪਟਰ ਹੋਏਗਾ ਤਾਂ ਭਾਈ ਰੇਸ਼ਮ ਸਿੰਘ ਅਨਮੋਲ ਸਾਡਾ ਮੌਜੂਦ ਹੈ ਗੱਲਬਾਤ ਕਰਦੇ ਆ ਅ ਭਾਈ ਜੀ ਕਿਦਾਂ ਦੇਖਦੇ ਹੋ ਜਿਆਦਾ ਤੁਹਾਡੇ ਐ ਬਹੁਤ ਹੋਣ ਗਏ ਆ ਮਿਲਦੇ ਸੀ ਤਾਂ ਪਹਿਲੀ ਗੱਲ ਤੱਕ ਲੱਗਦਾ ਸੀ ਵੀ ਹਾਂ ਇੰਨੀ ਜਲਦੀ ਚਲੇ ਜਾਣਗੇ ਇੰਨੀ ਜਲਦੀ ਵੀ ਛੋੜਾਂਗੇ ਮੈਂ ਜ਼ਿਆਦਾਤਰ ਮੂਵੀ ਪ੍ਰੀਮੀਅਰਸ ਤੇ ਭਾਜੀ ਉਹਨਾਂ ਨੂੰ ਮਿਲਿਆ ਇਹਨਾਂ ਦੀ ਪੋਜ਼ਿਟਿਵਿਟੀ ਇਹਨਾਂ ਦੀ ਚੜ੍ਹ ਦੀ ਕਲਾ ਇਹਨਾਂ ਦੀ ਡਾਇਲੌਗ ਡਿਲੀਵਰੀ ਸਾਰੀਆਂ ਚੀਜ਼ਾਂ ਬਾਕ ਕਮਾਲ ਸਨ ਪਰ ਇਹ ਤਾਂ ਸੋਚਿਆ ਨਹੀਂ ਸੀਗਾ ਕਿਉਂਕਿ ਨਾ ਤਾਂ ਪਹਿਲਾਂ ਦੀ ਇਹਨਾਂ ਦੀ ਕੋਈ ਨਿਊਜ਼ ਆਈ ਹੈ ਬਿਮਾਰ ਨੇ ਜਾਂ ਐਡਮਿਟ ਨੇ ਸਡਨਲੀ ਇੱਕਦਮ ਨਿਊਜ਼ ਫਲੈਸ਼ ਹੋਈ ਹੈ ਕਿ ਭਾਜੀ ਚਲੇ ਗਏ ਆ ਇਹ ਕੀ ਨਹੀਂ ਹੋਇਆ ਇਹ ਪਹਿਲਾਂ ਤਾਂ ਫਿਰ ਮੈਂ ਜਦੋਂ 3-4 ਚੈਨਲ ਦੇਖ ਕੇ ਫਿਰ ਵਾਕਈ ਸਦਮਾ ਲੱਗਿਆ ਕਿ ਯਾਰ ਵਾਕਈ ਸਾਨੂੰ ਸਾਰਿਆਂ ਨੂੰ ਪਿਛਲੇ 30-40 ਸਾਲਾਂ ਤੋਂ ਹਸਾਉਣ ਵਾਲਾ ਜਿਹੜਾ ਕਿਰਦਾਰ ਹੈ ਸਾਨੂੰ ਸਾਰਿਆਂ ਨੂੰ ਰਵਾ ਕੇ ਰੁਕਸਤ ਹੋ ਗਿਆ ਤੁਹੋ ਕੋ ਕਾਫੀ ਟਾਈਮ ਮੈਂ ਸ਼ੌਕ ਦੇ ਵਿੱਚ ਰਹਾ ਤੇ ਇਹ ਹੁਣ ਵੀ ਯਕੀਨ ਨਹੀਂ ਹੋ ਰਿਹਾ ਹੁਣ ਸੰਸਕਾਰ ਕਰਕੇ ਆਈਆਂ ਆਪਾਂ ਹੱਥਾਂ ਦੇ ਨਾਲ ਤੇ ਹਜੇ ਵੀ ਯਕੀਨ ਨਹੀਂ ਹੋ ਰਿਹਾ ਕਿ ਸਾਨੂੰ ਛੱਡ ਕੇ ਚਲੇ ਗਏ ਜੀ ਇੱਕ ਗੱਲ ਆ ਵੀ ਪੁਖਰਾਜ ਨੂੰ ਦੇਖ ਕੇ ਆਪਣਾ ਦਰਦ ਨਹੀਂ ਆ ਜਾਂਦਾ ਕਿਉਂਕਿ ਤੁਹਾਡੇ ਪਿਤਾ ਵੀ ਬੜੀ ਛੋਟੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ અલ ਵਿਦਾ ਅੱਗੇ ਸਨ ਤਾਂ ਅੱਜ ਪੁਖਰਾਜ ਨੂੰ ਦੇਖਦੇ ਹੋ ਮਨ 'ਚ ਉਹ ਚੀਜ਼ਾਂ ਸਾਰਾ ਕੁਝ ਯਾਦ ਜਿਹੜਾ ਹੈ ਉਹ ਚੱਲਣ ਲੱਗ ਜਾਂਦਾ ਹਾਂਜੀ ਦਿਮਾਗ ਦੇ ਵਿੱਚ ਉਹ ਚੀਜ਼ਾਂ ਚੱਲਦੀਆਂ ਨੇ ਕਿਉਂਕਿ ਮੈਂ ਤਾਂ 3 ਸਾਲ ਦਾ ਸੀ ਉਦੋਂ ਜਦੋਂ ਇਹ ਚੀਜ਼ਾਂ ਇਕੱਲੀ ਮੈਂ ਨਹੀਂ ਮੇਰੀ ਮਾਂ ਨੇ ਮੈਥੋਂ ਵਧ ਹੰਡਾਏ ਹੈ ਨਾ ਉਹ ਇੱਕ ਜਵਾਨ ਔਰਤ ਜਿਹਦਾ ਘਰ ਵਾਲਾ ਚਲਾ ਜਾਏ ਔਰ ਅਨਪੜਾ ਜਿਹੜੀ ਔਰ ਸਾਡੇ ਸਮਾਜ ਦਾ ਤੁਹਾਨੂੰ ਪਤਾ ਹੀ ਹੈ ਕਿਦਾਂ ਦਾ ਹੈ ਜਿਹੜੇ ਹਾਲਾਤ ਤੋਂ ਮਾਂ ਨੇ ਖੰਡਾਏ ਹੈ ਜਦੋਂ ਵੀ ਕਿਸੇ ਦਾ ਵੀ ਕੋਈ ਪਿਓ ਜਾਂਦਾ ਹੈ ਕੋਈ ਜਾਂਦਾ ਮੇਰੇ ਮਾਈਂਡ ਦੇ ਵਿੱਚ ਉਹ ਦਰਦ ਮੈਂ ਫੀਲ ਕਰਦਾ ਦੀ ਪੁਖਰਾਜ ਵੀਰਾ ਵੀ ਸਾਡਾ ਭਰਾ ਹੈ ਕੱਲਾ ਮੈਂ ਨਹੀਂ ਪੂਰੀ ਇੰਡਸਟਰੀ ਉਹਨਾਂ ਦੇ ਨਾਲ ਖੜੀ ਹੈ। ਔਰ ਪੱਲਾ ਸਾਹਿਬ ਤਾਂ ਜਿਹੜੇ ਲੈਜੈਂਡੀ ਸੀਗੇ ਉਹਨਾਂ ਨੂੰ ਆਪਾਂ ਸਾਰੇ ਮਿਸ ਕਰ ਰਹੇ ਹਾਂ ਤੇ ਮਨ ਬੜਾ ਉਦਾਸ ਹੈ। ਕੀ ਮੈਂ ਉਹਨਾਂ ਦੀ ਜੇ ਗੱਲ ਕਰੀ ਜਾਵੇ ਇੱਕ ਆਰਟਿਸਟ ਜਿਹੜਾ ਨਵਾਂ ਆਰਟਿਸਟ ਆ ਉਹ ਕੀ ਸਿੱਖ ਕੀ ਸਕਦਾ ਉਹਨਾਂ ਤੋਂ ਮਿਹਨਤ ਸਭ ਤੋਂ ਵੱਧ ਕਿਉਂਕਿ ਜਦੋਂ ਆਪਾਂ ਉਹਨਾਂ ਦੀ ਮੂਵੀਜ਼ ਦੇਖਦੇ ਹਾਂ ਜਦੋਂ ਵੀ ਕੋਈ ਸ਼ੂਟ ਕਰਦੇ ਸੀ ਉਹ ਸਕ੍ਰਿਪਟ ਨੂੰ ਮੌਕੇ ਤੇ ਇੰਪਰੋਵਾਈਜ਼ ਕਰ ਦਿੰਦੇ ਸੀ ਉਹਨਾਂ ਦੀ ਡਾਇਲੌਗ ਡਿਲੀਵਰੀ ਹੈ ਉਹਨਾਂ ਦੀ ਟਾਈਮਿੰਗ ਹੈ ਉਹਨਾਂ ਦੇ ਪੰਚਸ ਹੈ ਜਿਹੜੇ ਇਹ ਉਹਨਾਂ ਦੀ ਕਰਦਾਰ ਹੈ ਉਹਨਾਂ ਦੀ ਬਾਡੀ ਲੈਂਗੁਏਜ ਹੈ ਜਿਹੜੀ ਸਾਰੀਆਂ ਚੀਜ਼ਾਂ ਦੀ ਇੱਕ ਇੰਸਟੀਟਿਊਸ਼ਨ ਸੀਗੇ ਉਹ ਐਕਟਿੰਗ ਦੀ ਕਾਮੇਡੀ ਦੀ ਪੰਚ ਦੀ ਇਹਦਾ ਰੀਜਨ ਸੀਗਾ ਕਿ ਬਚਪਨ ਤੋਂ ਤੁਹਾਨੂੰ ਵੀ ਯਾਦ ਹੋਣਾ ਆਪਾਂ ਛੋਟੇ ਛੋਟੇ ਹੁੰਦੇ ਸੀ 90 ਦੇ ਵਿੱਚ ਨਾ ਸ਼ਨਕਾਟੇ ਉਹਨਾਂ ਦੇ ਆਂਦੇ ਸੀ ਆਡੀਓ ਆਂਦੀ ਹੁੰਦੀ ਸੀ ਆਪਾਂ ਸਾਰੇ ਵੇਟ ਕਰਦੇ ਸੀ ਵੀ ਸ਼ਨਕਾਟਾ 90 ਆਊਗਾ 91 ਆਊਗਾ ਕੱਲੇ ਆਵਾਜ਼ ਰਾਈ ਹਸਾ ਦੰਦੇ ਸੀ ਸਾਨੂੰ ਪੋਲੀਟਿਕਲ ਸਟਾਈਲ ਵੀ ਕਰਦੇ ਸੀ ਇੱਕ ਦੋ ਵਾਰ ਉਹਨਾਂ ਨੂੰ ਸ਼ਾਇਦ ਭੁਗਤਣਾ ਵੀ ਪਿਆ ਸੀ ਉਹਦੇ ਕਰਕੇ ਤੇ ਜਿਹੜਾ ਪਖੰਡਵਾਦ ਹੈ ਇਹਦੇ 'ਤੇ ਵੀ ਉਹਨਾਂ ਨੇ ਬੜੇ ਹੀ ਕਰਦਾਰ ਕੀਤੇ ਆ ਤੇ ਉਹਦੇ 'ਚ ਤਵਾ ਲਾਉਂਦੇ ਸੀ ਉਹ ਸਟਾਇਰ ਕਰਦੇ ਸੀ ਹਸਾਉਂਦੇ ਵੀ ਸੀਗੇ ਬਲੋ ਅੱਜ ਵੀ ਯਾਦ ਆ ਬਾਬਿਆਂ ਦਾ ਕਹਿੰਦੇ ਹੁੰਦੇ ਸੀ ਕਹਿੰਦੇ ਪੰਜਾਬ ਦੇ ਵਿੱਚ ਕੁਝ ਕੁ ਸਰਦਾਰ ਰਹਿ ਗਏ ਨੇ ਤੇ ਉਹਨਾਂ 'ਚੋਂ ਵੀ ਅੱਧੇ ਜਿਹੜੇ ਆ ਉਹ ਬਾਬਿਆਂ ਕੋਲ ਜਾਣ ਲੱਗ ਗਏ ਨੇ ਹਾਂਜੀ ਹਾਂਜੀ ਕਾਫੀ ਉਹਨਾਂ ਦੇ ਪੋਲੀਟਿਕਲ ਰਿਲੀਜੀਅਸ ਪਖੰਡਾ ਜਿਹੜਾ ਧਾਰਮਿਕ ਉਹਦੇ 'ਤੇ ਬਹੁਤ ਸਟਾਇਰ ਕਰਦੇ ਸੀ ਉਸ ਤੋਂ ਬਾਅਦ ਬਾਲ ਮੁਕੰਦ ਸ਼ਰਮਾ ਜੀ ਤੇ ਨੀਲੂ ਜੀ ਦੇ ਨਾਲ ਜਦੋਂ ਉਹਨਾਂ ਨੇ ਜੋੜੀ ਬਣਾਈ ਤਿਕੜੀ ਦੀ ਉਹਨਾਂ ਦੀ ਉਹ ਜਦੋਂ ਸੀਰੀਜ਼ ਦਾ ਦੌਰ ਆ ਗਿਆ 2000 ਦੇ ਵਿੱਚ ਉਦੋਂ ਵੀ ਉਹਨਾਂ ਨੇ ਬਾਕਮਾਲ ਕਰਦਾਰ ਕੀਤੇ ਔਰ ਸਾਨੂੰ ਸਾਰਿਆਂ ਨੂੰ ਹਸਾਇਆ ਹੁਣ ਵੀ YouTube ਤੇ ਉਹ ਵੀਡੀਓ ਪਈ ਆ ਸਾਰੇ ਆਪਾਂ ਦੇਖਦੇ ਰਹਿੰਦੇ ਆ ਉਸ ਤੋਂ ਬਾਅਦ ਜਦੋਂ ਮੂਵੀਜ਼ ਦਾ ਦੌਰ ਆਇਆ ਸਪੈਸ਼ਲੀ ਕੈਰੀ-ਆਨ ਜੱਟਾ ਮੂਵੀ ਜਦੋਂ ਵੱਡੀ ਮਾਈਲਸਟੋਨ ਸਾਬਤ ਹੋਈ ਆ ਜਸ ਲਾਈਕ ਸ਼ੋਲੇ ਇਨ ਬਾਲੀਵੁੱਡ ਹੈਨਾ ਉਸ ਤੋਂ ਬਾਅਦ ਸਾਡੀ ਇੰਡਸਟਰੀ ਨੂੰ ਬੋਮ ਮਿਲਿਆ ਪੂਰੀ ਅਤੀ ਮੈਂ ਗਿੱਪੀ ਭਾਜੀ ਐ ਕੁੱਗੀ ਭਾਜੀ ਐ ਹੈਨਾ ਤੇ ਬੀਨੂ ਢਿੱਲੋਂ ਵੀ ਰਾਇ ਹੈਨਾ ਉਹ ਸਾਰਿਆਂ ਦਾ ਜਿਹੜਾ ਇਹਨਾਂ ਦਾ ਟੀਮ ਵਰਕ ਸੀਗਾ ਉਹਨੇ ਇੱਕ ਮਾਈਲਸਟੋਨ ਸਾਬਿਤ ਕੀਤਾ ਔਰ ਭੱਲਾ ਸਾਹਿਬ ਦੀ ਜਿਹੜੇ ਡਾਇਲੋਗ ਹੈ ਸਪੈਸ਼ਲੀ ਕਾਲੇ ਕੋਟ ਵਾਲੀ ਗੱਲ ਹੈ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ ਗੰਦੀ ਉਲਾਦ ਨਾ ਮਜਾ ਨਾ ਸੁਆਦ ਚੰਡੀਗੜ੍ਹ ਟਹਿਜੂ ਪਿੰਡ ਵਰਗਾ ਤਾਂ ਰਹਿ ਜੂ ਉਹ ਉਹਨਾਂ ਦੀ ਉਹਨਾਂ ਦੀ ਦਿਮਾਗ ਦੀ ਉਪਜ ਨੇ ਉਹ ਚੀਜ਼ਾਂ ਮੌਕੇ ਤੇ ਯੂਐਨਏ ਗਿਫਟਡ ਸੀਗੇ ਜਾਂ ਇੰਨੇਕ ਮੇਨ ਤੋਂ ਕਰ ਚੁੱਕੇ ਸੀ ਪਿਛਲੇ 30 ਸਾਲਾਂ ਦੀ ਕਿ ਮੌਕੇ ਤੇ ਸਕ੍ਰਿਪਟ ਚੇਂਜ ਕਰ ਦਿੰਦੇ ਸੀ ਡਾਇਲੌਗਸ ਇੰਪਰੂਵ ਕਰ ਦਿੰਦੇ ਸੀ ਆਪਣੇ ਵੱਲੋਂ ਪੰਚਸ ਐਡ ਕਰ ਦਿੰਦੇ ਸੀ ਤੇ ਆਪਾਂ ਨੂੰ ਸਾਰਿਆਂ ਨੂੰ ਹੁੰਦਾ ਸੀ ਭੱਲਾ ਸਾਹਿਬ ਮੂਵੀ ਚ ਆਪ ਉਹਨਾਂ ਦਾ ਚਿਹਰਾ ਦੇਖ ਕੇ ਆਪਾਂ ਟਿਕਟ ਬਾਈ ਕਰ ਲੈਂਦੇ ਸੀ ਵੀ ਜਦੋਂ ਤੱਕ ਭੱਲਾ ਸਾਹਿਬ ਸਕਰੀਨ ਤੇ ਘੱਟ ਤੋਂ ਘੱਟ ਬੋਰ ਤਾਂ ਨਹੀਂ ਹੋਣ ਦੇਣਗੇ ਤੁਹਾਨੂੰ ਤਾਂ ਤਾਂ ਉਹ ਚੀਜ਼ਾਂ ਉਹਨਾਂ ਦੀਆਂ ਉਹਨਾਂ ਦਾ ਕੋਈ ਸਬਸਟੀਟਿਊਟ ਹੈਗਾ ਨਹੀਂ ਹਾਲਾਂਕਿ ਸੀਨੀਅਰ ਜਿੰਨੇ ਵੀ ਸਾਡੇ ਆਰਟਿਸਟ ਆ ਉਹ ਸਾਡਾ سرمਾਇਆ ਨੇ ਪੰਜ ਚਾਰ ਤਾਂ ਲੈਜੈਂਡ ਆ ਸਾਡੇ ਕੋਲ ਛੋਟੀ ਜੀ ਇੰਡਸਟਰੀ ਆ ਨਿਰਮਲ ॠषि ਮਹਿਮਾ ਗੁੱਗੂ ਗਿਲ ਤੇ ਯੋਗਰਾਜ ਸਰ ਹੈ ਕੁੱਗੀ ਭਾਜੀ ਆ ਬੀ ਐਨ ਸ਼ਰਮਾ ਜੀ ਆ ਤੇ ਭੱਲਾ ਸਰ ਮੈਂ ਸੀਨੀਅਰਸ ਦੀ ਗੱਲ ਕਰ ਰਿਹਾ ਹਾਂ ਨਾ ਇਹ ਪੰਜ ਚਾਰ ਤਾਂ ਲੈਜੈਂਡ ਬੰਦੇ ਆ ਸਾਡੇ ਕੋਲ ਤੇ ਇਹ ਘਾਟਾ ਨਹੀਂ ਸਾਨੂੰ ਕਦੇ ਵੀ ਪੂਰਾ ਹੋਣਾ ਚਲੋ ਜਦੋਂ ਇਹ ਇੱਕ ਵੈਕਿਊਮ ਕ੍ਰੀਏਟ ਹੋ ਗਿਆ ਨਾ ਇਹ ਇਹ ਭਰ ਨਹੀਂ ਸਕਦਾ ਇਹ ਇਹ ਇਦਾਂ ਹੀ ਰਹਿਣਾ ਜਦੋਂ ਆਪਾਂ ਕੈਰੀਆਨ ਡੱਟਾ ਦਾ ਨੈਕਸਟ ਸੀਕਵਲ ਆਏਗਾ ਸਰਦਾਰ ਜੀ ਦਸ ਇਕਵਲ ਜਿੱਦਾਂ ਸੀਰੀ ਜਾਂਦੀ ਹੈ 1 2 3 4 ਜਦੋਂ ਆਉਣਗੇ ਉਹ ਫਿਰ ਆਪਾਂ ਉਦਾਸ ਵੀ ਹੋਵਾਂਗੇ ਤੇ ਭੱਲਾ ਸਾਹਿਬ ਨੂੰ ਸਾਰੇ ਹੀ ਮਿਸ ਕਰਨਗੇ ਚਾਹੇ ਚੜ੍ਹਦੇ ਪੰਜਾਬ ਵਾਲੇ ਆ ਲੈਹੰਦੇ ਵਾਲੇ ਆ ਹਰ ਇੱਕ ਪੰਜਾਬੀ ਇੰਡਸਟਰੀ ਨੂੰ ਪਿਆਰ ਕਰਨ ਵਾਲਾ ਉਹਦੇ ਦਿਮਾਗ 'ਚ ਉਹ ਗੱਲਾਂ ਘੁੰਮਣਗੀਆਂ ਵੀ ਕਦੇ ਉਹ ਕੈਰੀਅਨ ਚਟਾ ਵਾਲੇ ਡਾਇਲੌਗ ਯਾਦ ਆਣਗੇ ਜਾਂ ਹੋਰ ਮੂਵੀ ਵਾਲੇ ਉਹਨਾਂ ਦੀ ਡਾਇਲੌਗ ਡਿਲੀਵਰੀ ਔਲਾਦ ਵਾਰੇ ਉਹ ਚੀਜ਼ਾਂ ਦਿਮਾਗ 'ਚ ਘੁੰਮਣਗੀਆਂ ਤੇ ਸਾਰਿਆਂ ਨੂੰ ਉਦਾਸ ਕਰਨਗੇ ਜਰੂਰ ਮੈਨੂੰ ਅੱਜ ਵੀ ਉਹ ਦਿਮਾਗ ਦੇ ਵਿੱਚ ਜਿਵੇਂ ਤੁਸੀਂ ਕਿਹਾ ਸੀਨ ਘੁੰਮਣਗੇ ਮੈਨੂੰ ਅੱਜ ਵੀ ਯਾਦ ਆ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਜਦੋਂ ਉਹ ਪੰਜਾਬੀ ਬੋਲ ਰਹੇ ਹੁੰਦੇ ਆ ਤੇ ਅਰਚਨਾ ਪੂਰਨ ਸਿੰਘ ਕਹਿੰਦੇ ਆ ਮੜਾ ਜੀ ਵੀ ਹਿੰਦੀ ਬੋਲੋ ਤਾਂ ਕਪਿਲ ਕਹਿੰਦਾ ਵੀ ਹਿੰਦੀ ਸ਼ੋਅ ਹੈ ਤੇ ਉਹ ਕਹਿੰਦੇ ਆ ਜਿਹੜੇ ਪਰਸੋ ਗੋਰੇ ਆ ਕੇ ਗਏ ਸੀ ਉਹ ਉਹ ਇੱਥੇ ਹਿੰਦੀ ਬੋਲਦੇ ਪਏ ਸੀ ਮਤਲਬ ਉੱਥੇ ਵੀ ਜਾ ਕੇ ਉਹਨਾਂ ਨੇ ਕਿੱਥੇ ਕਿੱਥੇ ਦੱਸਤਾ ਵੀ ਹਾਂ ਵੀ ਅਸੀਂ ਪੰਜਾਬੀਆਂ ਸਾਡੀ ਭਾਸ਼ਾ ਪੰਜਾਬੀ ਆ ਤੇ ਇਹ ਲੋਕਾਂ ਤੱਕ ਚਲੀ ਜਾਂਦੀ ਹੈ ਲੋਕੀ ਸਮਝ ਲੈਂਦੇ ਆ ਹਾਂਜੀ ਉਹ ਮੈਂ ਦੱਸਿਆ ਨਾ ਉਹ ਗਿਫਟਿਡ ਸੀਗੇ ਮੌਕੇ ਤੇ ਇਹ ਹੁੰਦੇ ਆਪਾਂ ਕੋਈ ਚੀਜ਼ ਸਕ੍ਰਿਪਟ ਤਿਆਰ ਕਰਦੇ ਆਂ ਕਈ ਘੰਟੇ ਲਾ ਕੇ ਜਾਂ ਕਿਸੇ ਤੋਂ ਲਖਾਉਣੇ ਆ ਵੀ ਯਾਰ ਮੇਰੇ ਲਈ ਲਿਖ ਦੇ ਇਹ ਕਈ ਲੀਡਰਜ਼ ਵੀ ਤਿਆਰ ਕਰਦੇ ਆ ਵੀ ਮੈਂ ਭਾਸ਼ਣ ਦੇਣਾ ਪਰ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਸੀਗੀ ਖੜੇ ਖੜੇ ਵੀ ਜੇ ਤੁਹਾਡੇ ਨਾਲ ਗੱਲ ਕਰ ਰਹੇ ਆ ਉਹ ਪਤਾ ਨਹੀਂ ਕਿੱਥੋਂ ਕਿਹੜੇ ਕਿਹੜੇ ਪੰਜ ਐਡ-ਆਨ ਕਰ ਦੇਣ ਨਾਲ ਨਾਲ ਇਹ ਸੈਂਸ ਆਫ ਹਿਊਮਰ ਇੱਕ ਗੋਡ ਗਿਫਟ ਸੀਗੀ ਉਹਨਾਂ ਨੂੰ ਜੀ ਭਾਈ ਜੀ ਮੈਂ ਚਾਹਾਂ ਅੰਤੇ ਚਾਹੀ ਗਾਣਾ ਚਾਹਾਂਗਾ ਵੀ ਕੀ ਮੈਸੇਜ ਕੀ ਦੇਣਾ ਚਾਹੁੰਦੇ ਇਹ ਮੈਸੇਜ ਤਾਂ ਮੇਰੀ ਔਕਾਤ ਨਹੀਂ ਮੈਂ ਕਿਸੇ ਨੂੰ ਮੈਸੇਜ ਦੇਵਾਂ ਸਾਰੇ ਸਿਆਣੇ ਲੋਕ ਨੇ ਤੇ ਮੈਂ ਤਾਂ ਇਹੀ ਗੱਲ ਕਰਦਾ ਸਾਰਿਆਂ ਨੂੰ ਰਿਕੁਐਸਟ ਕਰਦਾ ਪੰਜਾਬੀਆਂ ਨੂੰ ਇੱਕ ਤਬ ਅੱਛੇ ਆਰਟਿਸਟਾਂ ਦੀ ਸਾਡੇ ਲੈਜੈਂਡਸ ਦੀ ਹੈਨਾ ਜਦੋਂ ਉਹ ਜਿਉਂਦੇ ਹੁੰਦੇ ਆ ਉਹਨਾਂ ਦੀ ਕਦਰ ਕਰਨੀ ਚਾਹੀਦੀ ਇਹ ਨਹੀਂ ਕਿ ਹੁਣ ਕੋਈ ਆਰਟਿਸਟ ਚਲਾ ਗਿਆ ਆ ਵੀ ਉਹਦੀਆਂ ਤਾਰੀਫਾਂ ਕਰਨੀਆਂ ਸ਼ੁਰੂ ਕਰ ਦੋ ਕੋਈ ਆਰਟਿਸਟ ਹੈ ਐਥਲੀਟ ਹੈ ਸਿੰਗਰ ਹੈ ਵਧੀਆ ਪੱਤਰਕਾਰ ਹੈ ਪੋਲੀਟੀਕਲ ਲੀਡਰ ਹੈ ਕੋਈ ਵੀ ਹੈ ਹੈਨਾ ਤੇ ਜਿਉਂਦਿਆਂ ਦੀ ਉਹਨਾਂ ਦੀ ਕਦਰ ਕਰਨਾ ਆਪਾਂ ਸਿੱਖੀਏ ਤੇ ਬਾਕੀ ਸਾਰੇ ਲੋਕ ਵੀ ਸਿਆਣੇ ਨੇ ਜੀ ਅ ਤੁਸੀਂ ਜਸਵੰਦਰ ਬੱਲਾ ਨਾਲ ਕਾਫੀ ਰਿਲੇ ਵੀ ਨੇ ਯੂਨੀਵਰਸਿਟੀ ਦੇ ਵਿੱਚ ਵੀ ਕਾਫੀ ਮੇਲਜੋਲ ਹੁੰਦਾ ਰਿਹਾ ਤੁਹਾਡੀ ਮੁਲਾਕਾਤ ਕਿਸ ਤਰੀਕੇ ਨਾਲ ਹੋਈ ਤੁਸੀਂ ਮੈਨੂੰ ਤਸਵੀਰਾਂ ਵੀ ਦਿਖਾਈਆਂ ਅਕਸਰ ਉਹਨਾਂ ਨਾਲ ਮਿਲਦੇ ਰਹਿੰਦੇ ਸੀ ਯੂਨੀਵਰਸਿਟੀ 'ਚ ਇਕੱਠੇ ਬੈਠਦੇ ਵੀ ਹੁੰਦੇ ਸੀ ਹਾਂਜੀ ਸਾਡਾ ਨੀਅਰ ਬੋਰਡ 15-18 ਸਾਲ ਤੋਂ ਸਹਿਚਾਰ ਸੀਗਾ ਮੈਨੂੰ ਉਹਨਾਂ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਐਡਮਿਸ਼ਨ ਵੀ ਦਵਾਈ ਮੈਂ ਉਹਨਾਂ ਤੋਂ ਬਹੁਤ ਕੁਝ ਸਿੱਖਿਆ ਵੀ ਹੈ ਅ ਅੱਜ ਜੋ ਵੀ ਮੇਰਾ ਦਾਇਰਾ ਹੈ ਬਹੁਤ ਸੋਹਣਾ ਸਰਕਲ ਆ ਮਤਲਬ ਇੱਕ ਕਲਾਕਾਰ ਤੋਂ ਹੀ ਇਦਾਂ ਦਾ ਕੁਝ ਬੰਦਾ ਇੱਕ ਪਬਲਿਕ ਡੀਲਿੰਗ ਜਿੱਦਾਂ ਦੇ ਲੋਕਾਂ 'ਚ ਹਾਲਾਂਕਿ ਮੈਂ ਪੋਲਿਟਿਕਸ ਨਾਲ ਸੰਬੰਧ ਰੱਖਦਾ ਪਰ ਜਿੱਦਾਂ ਦੇ ਲੋਕਾਂ 'ਚ ਬੈਠਦੇ ਆ ਉਦਾਂ ਦੇ ਹੋ ਜਾਂਦੇ ਆ ਇਹਨਾਂ ਤੋਂ ਬਹੁਤ ਕੁਝ ਸਿੱਖਿਆ ਮੈਂ ਯੂਨੀਵਰਸਿਟੀ ਵੀ ਅਕਸਰ ਮਿਲ ਕੇ ਜਾਣਾ ਮੈਂ ਪੁਰਾਣੀਆਂ ਫੋਟੋ ਦੇਖਦਾ ਆ ਆਪਣੀਆਂ ਜਦੋਂ ਮੈਂ ਮਤਲਬ ਸਕੂਲਿੰਗ ਟਾਈਮ ਵੀ ਇਹਨਾਂ ਕੋਲ ਆਉਂਦਾ ਹੁੰਦਾ ਸੀਗਾ ਤੇ ਮੈਂ ਫੋਟੋ ਦੇਖ ਕੇ ਸੋਚਦਾ ਤੁਹਾਨੂੰ ਮੈਂ ਇੱਕ ਜਿਹੜੀ ਬਹੁਤ ਪੁਰਾਣੀ ਫੋਟੋ ਮੇਰੇ ਤੇ ਆਕਦੇ ਨਹੀਂ ਸੀ ਵੀ ਇੱਕ ਹੁੰਦਾ ਵੀ ਰਜਵਾਕ ਜਿਆਦਾ ਪਰੇਸ਼ਾਨ ਵੀ ਮੈਂ ਉਹਨਾ ਅੰਕਲ ਕਿੱਥੋਂ ਯੂਨੀਵਰਸਿਟੀ ਚਲ ਜਾਣਾ 2-2 ਘੰਟੇ ਉੱਥੇ ਬੈਠੇ ਰਹਿਣਾ ਕਦੇ ਮੱਥੇ ਵੱਟ ਨਹੀਂ ਪਾਇਆ ਸੀ ਹੱਸ ਕੇ ਮਿਲਦੇ ਸੀ ਤੇ ਹਮੇਸ਼ਾ ਹੀ ਅੱਗੇ ਵਧਣ ਲਈ ਚੰਗੇ ਲਈ ਗਾਈਡ ਕੀਤਾ ਤੇ ਮੈਂ ਬਹੁਤ ਕੁਝ ਸਿੱਖਿਆ ਉਹਨਾਂ ਤੋਂ ਮਤਲਬ ਸਾਨੂੰ ਤਾਂ ਇਦਾਂ ਲੱਗਦਾ ਜਿਵੇਂ ਕੋਈ ਪਰਿਵਾਰ ਦਾ ਜੀ ਚਲਿਆ ਗਿਆ ਹੁੰਦਾ ਤੇ ਪੰਜਾਬ ਪੰਜਾਬੀਅਤ ਨੂੰ ਵੀ ਉਹਨਾਂ ਦੀ ਬਹੁਤ ਵੱਡੀ ਦੇਣ ਹੈ ਇਦਾਂ ਦਾ ਬੰਦਾ ਮੈਂ ਦਹਾਕਾ ਦਾ ਕੀ ਕਹਾਂ ਸਦੀ ਚ ਕੋਈ ਹੀ ਜਾਂਦਾ ਹੈ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦਾ ਕੋਈ ਕੰਪੀਟੀਟਰ ਤਾਂ ਦੂਰ ਵੀ ਉਹਨਾਂ ਦੇ ਕੋਈ ਲੈਵਲ 'ਚ ਵੀ ਹੋਊਗਾ ਠੀਕ ਹੈ ਕਮੇਡੀਅਨ ਹੈਗੇ ਨੇ ਪੰਜਾਬ 'ਚ ਬਹੁਤ ਚੰਗੇ ਕਮੇਡੀਅਨ ਵੀ ਹੈਗੇ ਆ ਬਟ ਉਹ ਜਦੋਂ ਇਹ ਨਾਲ ਇੱਕ ਇੰਜਨ ਸੀਗਾ ਜਦੋਂ ਇਹ ਨਾਲ ਲੱਗ ਜਾਂਦੇ ਸੀ ਤਾਂ ਉਹ ਇੱਕ ਮਤਲਬ ਵੀ ਗੱਲ ਹੀ ਹੋਰ ਹੁੰਦੀ ਸੀ ਤਾਂ ਮੈਨੂੰ ਨਹੀਂ ਲੱਗਦਾ ਵੀ ਜੋ ਇਹਨਾਂ ਦੇ ਜਾਣਨਾ ਪੰਜਾਬ ਪੰਜਾਬੀਅਤ ਨੂੰ ਕਮੀ ਹੋਈ ਹੈ ਉਹ ਕਦੇ ਪੂਰੀ ਹੋਊਗੀ ਇਹ ਗੱਲ ਹੈ ਅੱਜਕੱਲ ਕਿਸੇ ਦੇ ਦੋ ਮੂਵੀਜ਼ ਆ ਜਾਂਦੀਆਂ ਉਹ ਨਾਲ ਆਪਣੇ ਬੌਂਸਰ ਰੱਖ ਲੈਂਦਾ ਨੇੜੇ ਦੜੇ ਕਿਸੇ ਨੂੰ ਆਣ ਨਹੀਂ ਦਿੰਦਾ ਵੀ ਬਟ ਇਹ ਇਹਨਾਂ ਕੋਲ ਜਦੋਂ ਵੀ ਜਾਂਦਾ ਸੀ ਮੈਂ ਪਰਸਨਲੀ ਤੌਰ ਤੇ ਕਹਿ ਰਿਹਾ ਵੀ ਮੈਂ ਕਿੰਨੀ ਵਾਰੀ ਇਹਨਾਂ ਨੂੰ ਪਰਸਨਲੀ ਮਿਲ ਕੇ ਆਇਆ ਯੂਨੀਵਰਸਿਟੀ ਜਦੋਂ ਪੜ੍ਹਾਉਂਦੇ ਹੁੰਦੇ ਸੀ ਉਦੋਂ ਆਪਣੀ ਗੱਡੀ ਆਪ ਚਲਾ ਕੇ ਜਾਂਦੇ ਸੀ ਆਪ ਗੱਡੀ ਚਲਾ ਕੇ ਆਂਦੇ ਸੀਗੇ ਬੱਚਿਆਂ ਨੂੰ ਉਸੇ ਤਰੀਕੇ ਨਾਲ ਮਿਲਦੇ ਸੀ ਉਦੋਂ ਪ੍ਰੋਫੈਸਰ ਹੁੰਦੇ ਸੀ ਉਦੋਂ ਜਸਵਿੰਦਰ ਭੱਲਾ ਜਿਹੜਾ ਹੈ ਜ਼ਰੂਰ ਉਹ ਸਟਾਰ ਵੀ ਆ ਜਾਂਦਾ ਸੀ ਨਿਕਲ ਆਂਦਾ ਸੀ ਪਰ ਇਹ ਲੱਗਦਾ ਨਹੀਂ ਸੀ ਵੀ ਉਹ ਵੀ ਫਿਲਮ ਸਟਾਰ ਹੈ ਜਿਨ੍ਹਾਂ ਨੂੰ ਅਸੀਂ ਟੀਵੀ ਉਹੀ ਕੱਲ ਕੋਈ ਗੀਜੀ ਗੱਲ ਕਰ ਰਹੇ ਸੀਗੇ ਕਹਿੰਦੇ ਵੀ ਜੇ ਕੋਈ ਇਨਸਾਨ ਕੋਈ ਵੀ ਛੋਟੀ ਜਿਹੀ ਵੀ ਜੌਬ ਕਰਦਾ ਤੇ ਆਪਦੇ ਆਪ ਨੂੰ ਵੱਡਾ ਬਣਾ ਕੇ ਦਿਖਾ ਤੇ ਕਹਿੰਦੇ ਜੇ ਕੋਈ ਇੱਕ ਆਰਟਿਸਟ ਹੀ ਇਦਾਂ ਦਾ ਵੀ ਜੋ ਬਹੁਤ ਵੱਡਾ ਹੋਣ ਦੇ ਬਾਵਜੂਦ ਵੀ ਕਈ ਵਾਰ ਮੂਵੀ ਚ ਆਪਦੇ ਆਪ ਨੂੰ ਬਹੁਤ ਛੋਟਾ ਦਿਖਾਉਂਦਾ ਤਾਂ ਮਤਲਬ ਹਮੇਸ਼ਾ ਹੀ ਡਾਉਨ ਟੂ ਅਰਥ ਰਏ ਆ ਉਹ ਤੁਸੀਂ ਵੀ ਜਾਣਦੇ ਹੋ ਉਹਨਾਂ ਨੂੰ ਹਨਾ ਨਿੱਜੀ ਤੌਰ ਤੇ ਤਾਂ ਮਤਲਬ ਕੋਈ ਇਦਾਂ ਦੀ ਗੱਲਬਾਤ ਹੀ ਨਹੀਂ ਸੀ ਵੀ ਕੋਈ ਸਟਾਰਾਂ ਵਾਲੀ ਤਾਂ ਇਦਾਂ ਲੱਗਦਾ ਹੀ ਨਹੀਂ ਸੀ ਤੇ ਹਮੇਸ਼ਾ ਇੱਕ ਐਜ਼ ਫਾਦਰ ਗਾਈਡ ਕੀਤਾ ਤੇ ਮੇਰੇ ਤਾਂ ਫਿਊਚਰ ਚ ਮਤਲਬ ਵੀ ਸੌਰੀ ਜੋ ਹੁਣ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਮੇਰੀ ਜ਼ਿੰਦਗੀ ਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਬਹੁਤ ਕੁਝ ਉਹਨਾਂ ਤੋਂ ਸਿੱਖਿਆ ਵੀ ਆ ਤੇ ਦੇਖੋ ਮੈਂ ਸਕੂਲਿੰਗ ਤੋਂ ਬਾਅਦ ਮੈਂ ਕਾਲ ਛੜਤਾ ਸੀ ਮਕਸਰ ਉਸ ਤੋਂ ਬਾਅਦ ਮੈਨੂੰ ਗਾਈਡ ਕਰਕੇ ਦੇਖੋ ਮੈਂ ਇੱਕ ਜੱਟਾਂ ਦੇ ਜਵਾਕ ਆ ਕਿੱਥੇ ਅਸੀਂ ਵਾਈਚ ਵੜ ਜਾਣਾ ਸੀ ਕਿਹਾ ਮੈਨੂੰ ਕਹਿੰਦੇ ਵੀ ਨਹੀਂ ਬੇਟਾ ਤੂੰ ਅੱਗੇ ਸਟੱਡੀ ਕਰਨੀ ਆ ਮੈਨੂੰ ਚੰਡੀਗੜ੍ਹ ਐਡਮਿਸ਼ਨ ਦਵਾਈ ਸਿਫਾਰਿਸ਼ ਕਰਕੇ ਉਸ ਤੋਂ ਬਾਅਦ ਚੰਡੀਗੜ੍ਹ ਆ ਕੇ ਤਾਂ ਫਿਰ ਸਾਰੀ ਮੇਰੀ ਦੁਨੀਆ ਹੀ ਚੇਂਜ ਪੋਲਿਟਿਕਸ ਚ ਵਿਚਰੇ ਇੱਕ ਚੰਗਾ ਦਾਇਰਾ ਬਣਿਆ ਤਾਂ ਉਹ 10-15 ਸਾਲਾਂ ਚ ਮਤਲਬ ਮੇਰੇ ਚ ਬਹੁਤ ਚੇਂਜਸ ਆਏ ਤਾਂ ਮਤਲਬ ਮੇਰੇ ਕੋਲੇ ਲਫਜ਼ ਨਹੀਂ ਆ ਜਿੰਨਾ ਕਿ ਮਨ ਦੁਖੀ ਆ ਵੀ ਜਿਵੇਂ ਇੱਕ ਪਿਓ ਦਾ ਸਾਇਆ ਸਿਰ ਤੋਂ ਉੱਠ ਗਿਆ ਹੁੰਦਾ ਕਿਹ ਵੀ ਗੱਲ ਆ ਯਕੀਨਤਾ ਨਹੀਂ ਹੋ ਰਿਆ ਨਾ ਅੱਜ ਪਖਰਾਜ ਨੂੰ ਦੇਖਦੇ ਹੋਣੇ ਬਿਲਕੁਲ ਬਾਈ ਜੀ ਲੱਗ ਹੀ ਨਹੀਂ ਰਿਹਾਗਾ ਪਖਰਾਜ ਮੈਂ ਤਾਂ ਇਦਾਂ ਵੀ ਪਖਰਾਜ ਤੇ ਵਿਚਾਰੇ ਤੇ ਕੀ ਬੀਤ ਰਹੀ ਹੋਣੀ ਆ ਉਹਨਾਂ ਦੇ ਤਾਂ ਆਪਾਂ ਤਾਂ ਕਦੇ ਆਉਂਦੇ ਸੀ ਕੁਝ ਟਾਈਮ ਬਤਾਉਂਦੇ ਸੀ ਆਪਾਂ ਇੰਨੇ ਦੁਖੀ ਆ ਤਾਂ ਪਖਰਾਜ ਬਾਈ ਦੇ ਤਾਂ ਫਾਦਰ ਸੀ ਤੇ ਉਹ ਹਰ ਟਾਈਮ ਕੋਲੇ ਰਹਿੰਦੇ ਸੀ ਉਹਨਾਂ ਦੇ ਕੀ ਬੀਤਦੀ ਹੋਣੀ ਆ ਉਹ ਬਾਈ ਪਖਰਾਜ ਹੀ ਜਾਣਦੇ ਆ ਕਿ ਵੀ ਇਹਲਾ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਨੂੰ ਕੋਈ ਮਿਲਿਆ ਨਹੀਂ ਮਿਲਿਆ ਅੱਜ ਸਾਰੇ ਦੁਖੀ ਆ ਹਰ ਬੰਦਾ ਦੁਖੀ ਹੈ ਬਿਲਕੁਲ ਬਿਲਕੁਲ ਹਰ ਬੰਦੇ ਦੇ ਮਨ ਨੂੰ ਐਦਾਂ ਲੱਗ ਰਿਹਾ ਵੀ ਜਿੱਦਾਂ ਉਹਦੇ ਕੋਈ ਪਰਿਵਾਰ ਦਾ ਜੀ ਚ ਲੈ ਗਿਆ ਹੁੰਦਾ ਤਾਂ ਮਤਲਬ ਬਹੁਤ ਹੀ ਕੋਈ ਲਫ਼ਜ਼ ਹੀ ਨਹੀਂ ਆ ਮਤਲਬ ਇਸ ਚੀਜ਼ ਨੂੰ ਬਿਆਨ ਕਰਨ ਲਈ ਪਤਾ ਨਹੀਂ ਸ਼ਾਇਦ ਕੋਈ ਪੰਜਾਬ ਪੰਜਾਬੀ اتنا ਐਦਾਂ ਲੱਗ ਰਿਹਾ ਜਿਵੇਂ ਰੱਬ ਰੋਸ ਗਿਆ ਹੁੰਦਾ ਮੇਰਾ ਪਰਸਨਲੀ ਮੰਨਣਾ ਇਹ ਹੈ ਵੀ ਜਿਵੇਂ ਅੱਜ ਪੰਜਾਬ ਪੰਜਾਬੀ اتنا ਰੱਬ ਰੋਸ ਗਿਆ ਹੁੰਦਾ ਐਦਾਂ ਲੱਗ ਰਿਹਾ ਨੇ ਪੰਜਾਬ ਦੀ ਗੱਲ ਕਰਨ ਵਾਲੇ ਵੀ ਵਧੀਆ ਵਧੀਆ ਕਲਾਕਾਰ ਹੋ ਗਏ ਵਲੀ ਸਹਿਤਕਾਰ ਹੋ ਗਏ ਉਹ ਸਾਡੇ ਤੋਂ ਵਿਛੜਦੇ ਜਾ ਬਿਲਕੁਲ ਬਿਲਕੁਲ ਤੁਸੀਂ ਕਪਲ ਸ਼ਰਮਾ ਦੇ ਸ਼ੋਅ ਚ ਵੀ ਦੇਖਿਆ ਹੋਣਾ ਇਹ ਪਹਿਲੇ ਇਨਸਾਨ ਸੀ ਇਹਨਾਂ ਨੇ ਉਹਨਾਂ ਨੂੰ ਕਿਹਾ ਸੀਗਾ ਵੀ ਆਪਣਾ ਉਹ ਕਹਿੰਦੇ ਵੀ ਹਿੰਦੀ ਚ ਗੱਲ ਕਰੋ ਕਹਿੰਦੇ ਜਿਹੜੇ ਇੱਥੇ ਅੰਗਰੇਜ਼ ਆਏ ਸੀ ਉਹ ਪੰਜਾਬੀ ਚ ਕਰਕੇ ਗਏ ਸੀ ਤੁਸੀਂ ਉਹ ਸ਼ਾਇਦ ਵੀਡੀਓ ਦੇਖੀ ਵੀ ਹੋਣੀ ਹੈ ਉਹਦਾ ਉਹਦਾ ਮਤਲਬ ਕਿਹਾ ਤਾਂ ਮਜ਼ਾਕ ਚ ਸੀ ਪਰ ਉਹਦੇ ਮੈਨੇ ਬਹੁਤ ਡੂੰਘੇ ਸੀ ਉਸ ਗੱਲ ਦੇ ਉਹਦਾ ਕੀ ਹੈ ਵੀ ਦੇਖੋ ਵੀ ਤੁਸੀਂ ਇੱਕ ਲੋਕਲ ਆਪਣੇ ਆਰਟਿਸਟ ਨੇ ਇੰਡੀਆ ਦੇ ਤੁਸੀਂ ਇਹਨਾਂ ਦੇ ਤਾਂ ਆਪਣੀ ਮਰਜ਼ੀ ਨਾਲ ਸਿਸਟਮ ਵੱਡਾ ਚੈਨਲ ਚਲਾ ਲੈਨੇ ਹੋ ਬਟ ਜੇ ਕੋਈ ਪਾਸੇ ਦਾ ਆਉਂਦਾ ਤੁਸੀਂ ਉਹਨਾਂ ਕੇ ਯੁਰਤ ਰੱਖਦੇ ਹੋ ਇਹ ਗੱਲ ਕਹਿਣ ਦੀ ਵੀ ਹਿੰਦੀ ਚ ਗੱਲ ਕਰੋ ਉਸ ਗੱਲ ਦੇ ਮੈਨੇ ਬਹੁਤ ਡੂੰਘੇ ਸੀਗੇ ਸੋ ਮਜ਼ਾਕ ਚ ਬਹੁਤ ਵੱਡੀ ਗੱਲ ਕਰ ਜਾਂਦੇ ਸੀ ਕਈ ਵਾਰ ਹਾਂਜੀ ਸੋ ਮੈਨੂੰ ਨਹੀਂ ਲੱਗਦਾ ਕੋਈ ਉਹਨਾਂ ਦੀ ਜਗ੍ਹਾ ਲੈ ਸਕਦਾ ਹਾਂਜੀ ਹਾਂਜੀ ਮੈਮ ਹਾਂਜੀ ਅੱਜ ਅਸੀਂ ਜਸਵਿੰਦਰ ਭੱਲਾ ਜੀ ਦੇ ਅੰਤਿਮ ਸੰਸਕਾਰ ਤੇ ਪਹੁੰਚੇ ਹਾਂ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਵਾਸਤੇ ਬਹੁਤ ਹੀ ਦੁਖੀ ਹੈ ਮਨ ਉਹਨਾਂ ਦਾ ਸਡਨ ਉਹਨਾਂ ਦੀ ਜਿਹੜੀ ਡੈਥ ਉਹਨੂੰ ਸੁਣ ਕੇ ਉਹਨਾਂ ਦਾ ਪੰਜਾਬੀ ਇੰਡਸਟਰੀ ਦੇ ਵਿੱਚ ਉਹਨਾਂ ਨੂੰ ਕੌਣ ਨਹੀਂ ਜਾਣਦਾ ਉਹਨਾਂ ਦਾ ਹਾਸ ਰਸ ਲੋਕਾਂ ਨੂੰ ਹਸਾਉਣਾ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਦੇਣਾ ਉਹਨਾਂ ਦੀਆਂ ਇਹ ਯਾਦਾਂ ਹਮੇਸ਼ਾ ਸਾਡੇ ਨਾਲ ਰਹਿਣਗੀਆਂ ਤੇ ਅਸੀਂ ਅੱਜ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਲਈ ਇੱਥੇ ਪਹੁੰਚੇ ਹਾਂ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ